ਇਹ ਬੇਨਤੀ ਮਲਾਹ ਦੇ ਮੁਖ ਤੋਂ ਸੁਣ ਕੇ ਗੁਰੂ ਜੀ ਬੜੇ ਪ੍ਰਸੰਨ ਹੋਏ ਤੇ ਗਦ-ਗਦ ਹੋ ਕੇ ਬਚਨ ਕੀਤਾ, "ਭਾਈ ਗੁਰਮੁਖ ਪਿਆਰੇ, ਤੂੰ ਇਹ ਪਦਾਰਥ ਵੀ ਲੈ ਲੈ ਤੇ ਆਪਣੇ ਘਾਟ ਤੋਂ ਤੈਨੂੰ ਪਾਰ ਵੀ ਕਰ ਦਿਆਂਗੇ।" ਬੱਸ ਉਹ ਵੀ ਵਰ ਲੈ ਕੇ ਨਿਹਾਲ ਹੋਇਆ ਤੇ ਗੁਰ ਉਪਦੇਸ਼ ਨੂੰ ਹਿਰਦੇ ਵਿੱਚ ਵਸਾ ਕੇ ਆਪਣੀ ਉਮਰ ਦੇ ਬਾਕੀ ਦਿਨ ਪੂਰੇ ਕਰਕੇ ਗੁਰਪੁਰੀ ਵਿੱਚ ਨਿਵਾਸ ਕਰਕੇ ਆਨੰਦ ਲੈਣ ਲੱਗਾ। ਇਸੇ ਤਰ੍ਹਾਂ ਇੱਕ ਦਿਨ ਗੁਰੂ ਜੀ ਸ਼ਿਕਾਰ ਖੇਡਣ ਗਏ ਤਾਂ ਕੀ ਡਿੱਠਾ ਕਿ ਇੱਕ ਵੱਡਾ ਮੋਟਾ ਸੱਪ ਜ਼ਖ਼ਮੀ ਹੋਇਆ, ਜਿਸ ਨੂੰ ਹਜ਼ਾਰਾਂ ਕੀੜੀਆਂ ਚੰਬੜੀਆਂ ਸਨ, ਤੜਫ਼ ਰਿਹਾ ਸੀ। ਤਦ ਗੁਰੂ ਜੀ ਨੇ ਆਪਣੇ ਹੱਥ ਨਾਲ ਉਸ ਦੀ ਗਤੀ ਕੀਤੀ ਤੇ ਸੀਸ ਧੁਣਿਆ। ਜਿਸ ਕਰਕੇ ਸਿੱਖਾਂ ਨੇ ਬੇਨਤੀ ਕੀਤੀ, "ਸੱਚੇ ਪਾਤਸ਼ਾਹ, ਇਹ ਕੀ ਖੇਲ ਹੈ?" ਤਾਂ ਗੁਰੂ ਜੀ ਨੇ ਬਚਨ ਕੀਤਾ, "ਖਾਲਸਾ ਜੀ, ਇਹ ਪਿਛਲੇ ਜਨਮ ਵਿੱਚ ਇੱਕ ਵੱਡਾ ਮਾਨਧਾਰੀ ਪੁਰਖ ਸੀ, ਜੋ ਵੱਡੇ ਗਧੇਲੇ ਲਾ ਕੇ ਬੈਠਦਾ ਤੇ ਲੋਕਾਂ ਨੂੰ ਸਿੱਖ ਸੇਵਕ ਬਣਾਏ ਪੈਸੇ ਲੁੱਟ-ਲੁੱਟ ਖਾਂਦਾ ਸੀ, ਪਰ ਉਹਨਾਂ ਨੂੰ ਸੱਤ ਮਾਰਗ ਦਾ ਰਾਹ ਨਹੀਂ ਸੀ ਦੱਸਦਾ। ਇਸ ਲਈ ਹੁਣ ਇਹ ਅਜਗਰ ਸੱਪ ਬਣਿਆ ਹੈ ਤੇ ਉਹ ਸਿੱਖ ਇਸ ਦੇ ਕੀੜਿਆਂ ਬਣੇ ਹੋਏ ਲੇਖਾ ਨਿਬੇੜ ਰਹੇ ਹਨ। ਸੋ ਹੁਣ ਇਸ ਦੀ ਖ਼ਲਾਸੀ ਹੋਈ ਹੈ। ਤੁਹਾਨੂੰ ਇਸ ਪ੍ਰਸੰਗ ਤੋਂ ਬੜੀ ਵੱਡੀ ਸਿੱਖਿਆ ਮਿਲਣੀ ਚਾਹੀਦੀ ਹੈ ਕਿ ਅੱਗੇ ਸਮਾਂ ਐਸਾ ਆਵੇਗਾ, ਲੋਕ ਜਾਦੂ ਦੇ ਜ਼ੋਰ ਕੰਧਾਂ ਪਾੜ ਕੇ ਦੱਸਿਆ ਕਰਨਗੇ। ਜਿਸ ਕਰਕੇ ਭੋਲੇ-ਭਾਲੇ ਜੀਵ ਉਹਨਾਂ ਦੇ ਮਗਰ ਲੱਗ ਪਿਆ ਕਰਨਗੇ ਤੇ ਕਈ ਸਾਧ ਐਸੇ ਹੋਣਗੇ ਜੋ ਵੇਖਣਗੇ। ਸਿੰਘ ਉਹਨਾਂ ਦੇ ਫੰਦੇ ਵਿੱਚ ਨਹੀਂ ਫਸਦੇ ਤਾਂ ਉਹ ਸਿੰਘਾਂ ਨਾਲ ਰਲ ਉਸੇ ਤਰ੍ਹਾਂ ਦੀਆਂ ਗੱਲਾਂ ਕਰਨਗੇ, ਪਰ ਗੁਰੂ ਕੇ ਸਿੰਘ ਇਸ ਤਰ੍ਹਾਂ ਦੇ ਠੱਗਾਂ ਕੋਲ ਕਦੀ ਨਹੀਂ ਜਾਇਆ ਕਰਨਗੇ। ਇਹ ਸਾਰੀ ਵਾਰਤਾ ਸੁਣ ਕੇ ਸਿੰਘਾਂ ਨੇ ਗੁਰੂ ਜੀ ਦੇ ਚਰਨ ਫੜ ਲਏ, ਧੰਨ ਸਤਿਗੁਰ ਆਖਣ ਲੱਗੇ। ਇੱਥੇ ਹੀ 13 ਜੇਠ ਸੰਨ 1764 ਬਿਕਰਮੀ ਵਿੱਚ ਬੰਦੇ ਬਹਾਦਰ ਨੇ ਸੂਬੇ ਸਰਹੰਦ ਨੂੰ ਰਣ ਭੂਮੀ ਵਿੱਚ ਮਾਰ ਕੇ ਸਾਹਿਬਜ਼ਾਦਿਆਂ ਦਾ ਬਦਲਾ ਲਿਆ।
ਚੰਗੀ ਤਰ੍ਹਾਂ
ਇਸ ਗੱਲ ਨੂੰ ਸੁਣ ਕੇ ਸਾਰੇ ਸਿੰਘਾਂ ਨੇ ਭਾਵੇਂ ਖੁਸ਼ੀ ਕੀਤੀ, ਪਰ ਗੁਰੂ ਜੀ ਨੇ ਸਧਾਰਨ ਦ੍ਰਿਸ਼ਟੀ ਨਾਲ ਆਖਿਆ ਕਿ ਚੰਗਾ ਵਾਹਵਾ, ਜੋ ਅਕਾਲ ਪੁਰਖ ਦੀ ਆਗਿਆ ਹੁੰਦੀ ਹੈ, ਸੋਈ ਗੱਲ ਬਣਦੀ ਹੈ। ਇਸੇ ਤਰ੍ਹਾਂ ਵੀ ਗੁਰੂ ਜੀ ਦੇ ਚਿਹਰੇ ਉੱਤੇ ਖੁਸ਼ੀ ਦੇ ਨਿਸ਼ਾਨ ਨਾ ਦਿਸੇ। ਜਦ ਬਹਾਦਰ ਸ਼ਾਹ ਦੱਖਣ ਦੀ ਮੁਹਿੰਮ ਤੋਂ ਵਿਹਲਾ ਹੋ ਕੇ ਅਹਿਮਦਗੜ੍ਹ ਨਗਰ ਨੂੰ ਫਤਿਹ ਕਰਦਾ ਹੋਇਆ ਨੰਦੇੜ ਕੋਲੋਂ ਲੰਘਿਆ ਤੇ ਗੁਰੂ ਜੀ ਨੂੰ ਮਿਲਿਆ ਤੇ ਆਪਣੇ ਨਾਲ ਲੈ ਜਾਣ ਵਾਸਤੇ ਬਹੁਤ ਬੇਨਤੀ ਕੀਤੀ, ਪਰ ਗੁਰੂ ਜੀ ਨੇ ਨਾਂਹ ਕੀਤੀ ਤੇ ਸਗੋਂ ਉਸ ਨੂੰ ਉਸ ਦੇ ਪਿਓ ਵਰਗਾ ਹੀ ਬਚਨ ਝੂਠਾ ਦੱਸ ਕੇ ਦਰਕਾਰ ਦਿੱਤਾ। ਬਸ ਫੇਰ ਕੀ ਸੀ, ਬਹਾਦਰ ਸ਼ਾਹ ਇਤਨਾ ਅੱਗੇ ਹੀ ਜਾਣਦਾ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਸਾਡਾ ਪੱਕਾ ਵੈਰੀ ਹੈ। ਇਸ ਲਈ ਹਰ ਵੇਲੇ ਲੋਚਦਾ ਸੀ ਕਿ ਕਿਸੇ ਤਰ੍ਹਾਂ ਇਸ ਵੈਰੀ ਦਾ ਨਾਸ ਕਰਾਂ, ਪਰ ਅੱਗੇ ਵੀ ਗੁਰੂ ਗੋਬਿੰਦ ਸਿੰਘ ਜੀ ਵਰਗਾ ਸ਼ੇਰ ਦਿਸ ਰਿਹਾ ਸੀ, ਜਿਸ ਕਰਕੇ ਕੁਝ ਕਰ ਨਹੀਂ ਸੀ ਸਕਦਾ। ਦੂਜਾ ਸੂਬਾ ਸਰਹੰਦ ਦਾ ਬੰਦੇ ਬਹਾਦਰ ਦੇ ਹੱਥੋਂ ਮਰਨਾ ਸੁਣ ਕੇ ਪੱਕੀ ਤਰ੍ਹਾਂ ਜਾਣ ਬੈਠਾ ਕਿ ਇਹ ਸਾਡੇ ਵੈਰੀ ਹਨ। ਇਸ ਲਈ ਹੁਣ ਆਪ ਤਾਂ ਆਗਰੇ ਨੂੰ ਤੁਰ ਗਿਆ, ਪਰ ਇੱਕ ਪਠਾਣ ਜਿਸ ਦਾ ਨਾਮ ਗੁੱਲ ਖਾਂ ਸੀ ਤੇ ਆਪਣੇ ਭਰਾ ਅਤਾਉੱਲਾ ਸਣੇ ਗੁਰੂ ਜੀ ਦੇ ਪਾਸ ਨੌਕਰ ਸੀ, ਉਸ ਨੂੰ ਬਹੁਤ ਸਾਰੀਆਂ ਗੱਲਾਂ ਗੁਰੂ ਜੀ ਦੇ ਉਲਟ ਸਿਖਾਈਆਂ ਤੇ ਤੇਰੇ ਪਿਓ ਦਾਦੇ ਨੂੰ ਗੁਰੂ ਨੇ ਮਾਰਿਆ ਹੋਇਆ ਹੈ, ਇਸ ਲਈ ਤੁਹਾਨੂੰ ਚਾਹੀਦਾ ਹੈ ਕਿ ਬਦਲਾ ਲਵੋ ਤੇ ਨਾਲ ਹੀ ਇਨਾਮ ਦਾ ਲਾਲਚ ਦੇ ਕੇ ਤਿਆਰ ਕਰ ਦਿੱਤਾ ਕਿ ਜਦੋਂ ਸਮਾਂ ਮਿਲੇ ਗੁਰੂ ਜੀ ਨੂੰ ਮਾਰ ਦੇਣਾ। ਇਹ ਦੋਵੇਂ ਪੈਂਦੇ ਖਾਨ ਦੀ ਸੰਤਾਨ ਵਿੱਚੋਂ ਸਨ ਤੇ ਜਦੋਂ ਗਨੀ ਖਾਂ ਨਬੀ ਖਾਂ ਨੇ ਅਤਿ ਬਿਪਤਾ ਵੇਲੇ ਗੁਰੂ ਜੀ ਨਾਲ ਚੰਗਾ ਵਰਤਾਓ ਕੀਤਾ ਸੀ, ਉਸ ਵੇਲੇ ਤੋਂ ਗੁਰੂ ਜੀ ਨੇ ਜਾਣ ਲਿਆ ਸੀ ਕਿ ਕੋਈ ਕੋਈ ਮੁਸਲਮਾਨ ਚੰਗੇ ਵਿਸ਼ਵਾਸ ਕਰਨ ਯੋਗ ਹੁੰਦੇ ਹਨ। ਇਸ ਲਈ ਇਹਨਾਂ ਦੋਹਾਂ ਭਰਾਵਾਂ ਉੱਤੇ ਗੁਰੂ ਜੀ ਵਿਸ਼ਵਾਸ ਰੱਖਦੇ ਸਨ, ਪਰ ਓੜਕ ਨੂੰ ਇਹ ਵਿਸ਼ਵਾਸ ਹੀ ਗੁਰੂ ਜੀ ਦੀ ਜਾਨ ਲੈਣ ਵਾਸਤੇ ਕਟਾਰੀ ਬਣ ਕੇ ਆਪ ਦੇ ਸੀਨੇ ਵਿੱਚ ਹੀ ਜਾ ਖੁੱਭਾ। ਇਸੇ ਦੁਸ਼ਟ ਗੁੱਲ ਖਾਂ ਨੇ ਵਿਸ਼ਵਾਸਘਾਤੀ ਬਣ ਕੇ ਭਾਦਰੋਂ 1764 ਬਿਕਰਮੀ ਵਿੱਚ ਗੁਰੂ ਜੀ ਨੂੰ ਇਕੱਲਾ ਸੁੱਤੇ ਵੇਖ ਕੇ ਕਟਾਰ ਮਾਰੀ, ਜਿਸ ਨਾਲ ਚੰਗਾ ਜ਼ਖ਼ਮ ਲੱਗਾ, ਪਰ ਗੁਰੂ ਜੀ ਨੇ ਉਸ ਵੇਲੇ ਇੱਕ ਹੱਥ ਨਾਲ ਤਾਂ ਆਪਣਾ ਫੱਟ ਦੱਬਿਆ ਤੇ ਦੂਜੇ ਹੱਥ ਨਾਲ ਇੱਕ ਐਸੀ ਤਲਵਾਰ ਚਲਾਈ ਤੇ ਮੂਜ਼ੀ ਤੁਰਕਾਂ ਨੂੰ ਥਾਂ ਰੱਖਿਆ, ਜਿਸ ਨੇ ਚੂੰ ਵੀ ਨਾ ਕੀਤੀ ਤੇ ਸਿੱਧੇ ਹੀ ਨਰਕ ਵਿੱਚ ਗਏ। ਇਤਨੇ ਚਿਰ ਨੂੰ ਰੌਲਾ ਸੁਣ ਕੇ ਸਿੰਘ ਵੀ ਇਕੱਠੇ ਹੋ ਗਏ। ਇੱਕ ਚੰਗੇ ਸਿਆਣੇ ਵੈਦ ਨੂੰ ਬੁਲਾ ਕੇ ਮਰ੍ਹਮ ਪੱਟੀ ਕਰਾਈ ਤੇ ਜ਼ਖ਼ਮ ਸੀਤਾ ਗਿਆ, ਜੋ ਥੋੜ੍ਹੇ ਹੀ ਦਿਨਾਂ ਵਿੱਚ ਉਹ ਘਾਉ ਭਰ ਆਇਆ। ਦਿਨੋਂ ਦਿਨ ਗੁਰੂ ਜੀ ਨੂੰ ਆਰਾਮ ਆਉਣ ਲੱਗਾ, ਪਰ ਇੱਕ ਦਿਨ ਇੱਕ ਕਮਾਨ ਵੱਡੀ ਭਾਰੀ ਗੁਰੂ ਜੀ ਪਾਸ ਕਿਸੇ ਪ੍ਰੇਮੀ ਨੇ ਭੇਟਾ ਕੀਤੀ, ਜੋ ਕਿਸੇ ਸਿੱਖ ਪਾਸੋਂ ਉਸ ਦਾ ਚਿੱਲਾ ਨਾ ਚੜ੍ਹ ਸਕਿਆ। ਇਹ ਹਾਲਤ ਵੇਖ ਕੇ ਗੁਰੂ ਜੀ ਤੋਂ ਰਿਹਾ ਨਾ ਗਿਆ ਤੇ ਬਹਾਦਰੀ ਨਾਲ ਉਸ ਕਮਾਨ ਦਾ ਚਿੱਲਾ ਚਾੜ੍ਹਿਆ, ਜਿਸ ਦੇ ਜ਼ੋਰ ਲੱਗਣ ਨਾਲ ਉਹ ਜ਼ਖ਼ਮ ਫੇਰ ਪਾਟ ਗਿਆ ਤੇ ਸੋਜ ਪੈ ਗਈ। ਇਸ ਦੇ ਰਾਜ਼ੀ ਕਰਨ ਲਈ ਬਹੁਤ ਹੀ ਯਤਨ ਕੀਤੇ ਗਏ, ਪਰ ਕੁਝ ਨਾ ਬਣਿਆ। ਇਹ ਵੀ ਸੁਣਿਆ ਜਾਂਦਾ ਹੈ ਕਿ ਬਹਾਦਰ ਸ਼ਾਹ ਨੇ ਵੀ ਇਹ ਗੱਲ ਸੁਣ ਕੇ ਇੱਕ ਅੰਗਰੇਜ਼ ਡਾਕਟਰ ਨੂੰ ਗੁਰੂ ਜੀ ਦੇ ਪਾਸ ਘੱਲਿਆ ਤੇ ਅੰਦਰਲੇ ਖਾਨੇ ਉਸ ਨੂੰ ਵੀ ਲਾਲਚ ਦਿੱਤਾ ਕਿ ਕਿਸੇ ਢੰਗ ਨਾਲ ਗੁਰੂ ਜੀ ਨੂੰ ਪਾਰ ਬੁਲਾ ਦੇਵੇ, ਪਰ ਉਹ ਨੇਕ ਦਿਲ ਅੰਗਰੇਜ਼ ਗੁਰੂ ਜੀ ਦਾ ਦਰਸ਼ਨ ਕਰਕੇ ਮੋਮ ਦਿਲ ਹੋ ਗਿਆ ਤੇ ਸੱਚੇ ਮਨੋਂ ਹੋ ਕੇ ਗੁਰੂ ਜੀ ਦੀ ਦੁਆ ਕੀਤੀ। ਜਿਸ ਕਰਕੇ ਗੁਰੂ ਜੀ ਨੇ ਆਪਣੇ ਪਿਤਾ ਦੇ ਕਹੇ ਵਾਕ ਦੀ ਪੁਸ਼ਟੀ ਕੀਤੀ ਤੇ ਪ੍ਰਸੰਨ ਹੋ ਕੇ ਬਚਨ ਕੀਤਾ ਕਿ ਇਸ ਨੇਕ ਕੌਮ ਦਾ ਰਾਜ ਇਸ ਭਾਰਤ ਵਰਸ਼ ਉੱਤੇ ਹੋਵੇਗਾ ਤੇ ਪੰਥ ਇਹਨਾਂ ਦੇ ਨਾਲ ਮਿਲ ਕੇ ਚੰਗਾ ਵਾਧਾ ਕਰਨ ਦਾ ਸਮਾਂ ਮਿਲੇਗਾ। ਪਰ ਇਹ ਦੂਜੀ ਵੇਰ ਦਾ ਜ਼ਖ਼ਮ ਫਟਣਾ ਬਹੁਤ ਯਤਨਾਂ ਕਰਕੇ ਵੀ ਰਾਜ਼ੀ ਨਾ ਹੋਇਆ। ਧੰਨਵਾਦ।